ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਜਸਵਿੰਦਰ ਕੌਰ ਆਪ ਜੀ ਦਾ ਸਭ ਦਾ ਆਪਣੇ ਚੈਨਲ ਤੇ ਸਵਾਗਤ ਕਰਦੀ ਹਾਂ। ਹੋਰ ਸੁਣਾਓ ਮੈਂ ਹੋਰ ਸੁਣਾਓ ਤੁਸੀਂ ਕਿੱਦਾਂ, ਠੀਕ ਠਾਕ ਹੋਵੋਗੇ? ਮੈਂ ਉਮੀਦ ਕਰਦੀ ਹਾਂ ਕਿ ਸਾਰੇ ਮੇਰੇ ਭੈਣ ਭਰਾ ਬਿਲਕੁਲ ਠੀਕ ਠਾਕ ਹੋਣਗੇ ਜੀ। ਅੱਜ ਆਪਾਂ ਲੈ ਕੇ ਆਏ ਸੀ ਜਿਹੜਾ ਆਪਣੇ ਪਲਾਂਟਸ ਲਾਏ ਹੋਏ ਆ ਮੈਨੇ, ਉਹਨਾਂ ਨੂੰ ਮੈਂ ਤੁਹਾਨੂੰ ਦਿਖਾਵਾਂ ਵੀ ਕਿਸ ਤਰ੍ਹਾਂ ਦੇ ਬਾਰਿਸ਼ ਤੋਂ ਬਾਅਦ ਵਿੱਚ ਕਿੰਨੇ ਖੁਸ਼ ਉਹ ਨਜ਼ਰ ਆ ਰਹੇ ਆ। ਉਹ ਬਹੁਤ ਹੀ ਸੋਹਣੇ ਜਿੱਦਾਂ ਬਣ ਗਏ ਆ, ਘਣੇ ਹੋ ਗਏ, ਬਹੁਤ ਵਧੀਆ ਗਰੋਥ ਉਹਨਾਂ ਦੀ ਬਹੁਤ ਸੋਹਣੀ ਹੋ ਗਈ ਹੈ ਜੀ। ਮੈਂ ਚਾਹੁੰਦੀ ਸੀ ਤੁਹਾਨੂੰ ਆਪਣੇ ਜਿਹੜੇ ਪਲਾਂਟਸ ਸਾਰੇ ਦਿਖਾਵਾਂ, ਤੁਸੀਂ ਦੇਖ ਸਕਦੇ ਹੋ। ਰੇਨ ਲਿਲੀ ਨੇ ਵੀ ਫਲਾਵਰ ਦੇਣੇ ਸ਼ੁਰੂ ਕਰ ਦਿੱਤੇ ਆ। ਮੇਰੀ ਕਰੇਲਿਆਂ ਦੀ ਵੇਲ ਆ ਵੀ ਬਹੁਤ ਸੋਹਣੀ ਹੋ ਗਈ ਆ। ਮਨੀ ਪਲਾਂਟ ਨੇ ਗਰੋਥ ਫੜ ਲਈ ਆ ਜੀ। ਰੇਨ ਲਿਲੀ ਦਾ ਫਲਾਵਰ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ। ਹਾਂਜੀ, ਅਪਰਾਜਿਤਾ ਦਾ ਮੇਰਾ ਨਵਾਂ ਪਲਾਂਟ ਜਿਹੜਾ ਉਹ ਵੀ ਗਰੋਥ ਫੜ ਚੁੱਕਿਆ ਆ ਜੀ। ਇਹ ਵੀ ਮੈਂ ਬੀਜ ਤੋਂ ਉਗਾਇਆ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਇਸਨੇ ਗਰੋਥ ਫੜੀ ਆ ਤੇ ਫਲਾਵਰ ਜਿਹੜੇ ਆ ਬਹੁਤ ਪਿਆਰੇ ਖਿੜ ਰਹੇ ਆ ਜੀ। ਬੋਗਨਵਿਲੀਆ ਨੇ ਵੀ ਬਹੁਤ ਫਲਾਵਰ ਦੇਣੇ ਸ਼ੁਰੂ ਕਰ ਦਿੱਤੇ ਆ, ਉਹ ਵੀ ਬਹੁਤ ਸੋਹਣੇ ਖਿੜ ਰਹੇ ਆ। ਇਹ ਤੁਸੀਂ ਮਾਰਨਿੰਗ ਗਲੋਰੀ ਦੇਖ ਸਕਦੇ ਹੋ। ਮਾਰਨਿੰਗ ਗਲੋਰੀ ਦੀ ਵੀ ਗਰੋਥ ਵਧੀਆ ਹੋ ਗਈ, ਹੁਣ ਇਹ ਫਲਾਵਰ ਦਊਗੀ, ਤੁਸੀਂ ਦੇਖ ਸਕਦੇ ਹੋ। ਗੁੜਹਲ ਨੇ ਵੀ ਫਲਾਵਰ ਦੇਣੇ ਸ਼ੁਰੂ ਕਰ ਦਿੱਤੇ। ਗੁੜਹਲ ਦਾ ਮੇਰਾ ਪਲਾਂਟ ਕਿੰਨਾ ਹੈਲਦੀ ਹੋ ਗਿਆ ਆ, ਬਹੁਤ ਹੀ ਸੋਹਣਾ ਹੈ। ਇਸ ਦੇ ਫਲਾਵਰ ਜਿਹੜੇ ਬਹੁਤ ਪਿਆਰੇ ਹੁੰਦੇ ਆ, ਬਿਲਕੁਲ ਰੈੱਡ ਕਲਰ ਦੇ ਵਿੱਚ ਇਹ ਫਲਾਵਰ ਦਿੰਦਾ। ਮੇਰੇ ਕੋਲ ਦੋ ਤਰ੍ਹਾਂ ਦੀ ਇਹ ਕੁਆਲਿਟੀ ਦੇ ਆ ਜੀ, ਇੱਕ ਆਪਣੇ ਕੋਲ ਔਰੰਜ ਕਲਰ ਦੇ, ਇੱਕ ਇਹ ਆ ਰੈੱਡ ਕਲਰ ਦੇ। ਕੜੀ ਪੱਤਾ ਤੁਸੀਂ ਦੇਖ ਸਕਦੇ ਹੋ, ਕੜੀ ਪੱਤੇ ਦੇ ਜਿਹੜੀ ਆ ਗਰੋਥ ਬਹੁਤ ਸੋਹਣੀ ਫੜ ਲਈ ਆ। ਇਹ ਪਹਿਲਾਂ ਹਨੇਰੀਆਂ ਦੇ ਨਾਲ ਟੁੱਟ ਚੁੱਕਾ ਸੀ, ਜਿਹੜੀ ਆਂਧੀ ਤੂਫਾਨ ਆਈ ਸੀ ਉਹਦੇ ਨਾਲ ਟੁੱਟ ਗਿਆ ਸੀਗਾ ਆਪਣਾ ਸਾਰਾ ਉੱਤੋਂ। ਤੁਸੀਂ ਦੇਖ ਸਕਦੇ ਹੋ ਮਾਰਨਿੰਗ ਆਪਣੀ ਅਪਰਾਜਿਤਾ ਨੇ ਫਲਾਵਰ ਜਿਹੜੇ ਆ ਬਹੁਤ ਸੋਹਣੇ ਜਿਹੜੇ ਖਿੜ ਰਹੇ ਆ। ਹਾਂਜੀ, ਜੇਡ ਪਲਾਂਟ ਮੇਰਾ ਬਹੁਤ ਸੋਹਣਾ ਹੋ ਗਿਆ ਆ। ਮੈਨੂੰ ਜੇ ਕੋਈ ਮੇਰਾ ਭੈਣ ਭਰਾ ਮੇਰੀ ਵੀਡੀਓ ਦੇਖੂ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਮੇਰੇ ਜਿਹੜਾ ਹੈਗਾ ਆ ਡਰੈਗਨ ਫਰੂਟ ਨੇ ਹਜੇ ਤਾਈਂ ਫਰੂਟ ਨਹੀਂ ਦਿੱਤਾ। ਚਾਰ ਸਾਲ ਮੇਰੇ ਇਸ ਪਲਾਂਟ ਨੂੰ ਲੱਗੇ ਨੂੰ ਹੋ ਗਏ ਆ ਜੀ। ਮੈਂ ਉਮੀਦ ਕਰਦੀ ਹਾਂ ਤੁਸੀਂ ਮੈਨੂੰ ਇਹਦੇ ਬਾਰੇ ਚ ਦੱਸੋਗੇ ਤੇ ਇਹਦੇ ਬਾਰੇ ਚ ਮੈਂ ਟਰੀਟਮੈਂਟ ਕਰਨ ਤੋਂ ਬਾਅਦ ਵਿੱਚ ਸ਼ਾਇਦ ਮੈਨੂੰ ਫਲਾਵਰ ਦੇ ਦੇ। ਪਲੀਜ਼ ਤੁਸੀਂ ਮੈਨੂੰ ਜ਼ਰੂਰ ਦੱਸਿਓ। ਹਾਂਜੀ ਜੀ, ਤੁਸੀਂ ਦੇਖ ਸਕਦੇ ਹੋ ਮੇਰਾ ਮਨੀ ਪਲਾਂਟ ਬਹੁਤ ਹੈਲਥੀ ਹੋ ਗਿਆ ਆ।